ਜਿਹੜੇ ਮੋਗੇ ਵਾਲਾ ਪਖੰਡੀ ਹੈ, ਇਹਨਾਂ ਨੂੰ ਤੁਸੀਂ ਦੇਖੀ ਜਾਓ, ਇਹਨਾਂ ਨੇ ਘੱਗਰੀ ਕਿਵੇਂ ਪਵਾ ਕੇ ਮੈਂ ਨਚਾਉਣਾ।
ਹੂੰ ਹੂੰ
ਅਸੀਂ ਆਉਣ ਵਾਲੇ ਦਿਨਾਂ ਵਿੱਚ ਉਹਦੇ ਡਾਂਗ ਫੇਰਨੀ।
ਡਾਂਗ ਫੇਰਨ ਵਾਲਾ ਇਹ ਹੋ ਜਾਂਦਾ ਕਿ ਇਹ ਤੁਹਾਡੇ ਤੇ ਫਿਰ ਪੁੱਠਾ ਪੈ ਜਾਂਦਾ ਚੀਜ਼।
ਪੈ ਜਾਣ ਦੇ ਬਾਈ ਜੀ, ਕੋਈ ਨਾ ਹੋਰ ਪਰਚੇ ਝੱਲ ਲਾਂਗੇ, ਪਰ ਜਿਹੜੀ ਯਾਰ ਇਹ ਗੰਦ ਦਾ ਸਾਫ਼ ਕਰਾਂਗੇ।
ਹੂੰ ਹੂੰ
ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ, ਇੱਥੋਂ ਨਿਕਲ ਤੇਰੀ ਇੱਥੋਂ।
ਜਿਹੜੇ ਕਹਿੰਦੇ ਸਾਡੇ 'ਚ ਪੀਰ ਆ ਗਿਆ, ਇਹ ਆ ਗਿਆ, ਉਹ ਆ ਗਿਆ, ਉਸ ਪਰਮਾਤਮਾ ਦੀ ਬੰਦਗੀ ਕੀਤੀ ਆ।
ਵਿਹਲੇ ਥੋੜੀ ਬੈਠੇ ਨੇ ਕਿ ਤੁਹਾਡੇ ਚਾਹਣਗੇ ਉਹ।
ਪੀਰ ਫਕੀਰ ਤੁਹਾਡੇ ਗੰਦਾ ਚ ਆਉਣਗੇ ਸੁਲਫਾ ਪੀਣ ਵਾਲਿਆਂ 'ਚ।
ਹੂੰ
ਤੁਸੀਂ ਗੰਦ, ਜਿਹੜਾ ਗੰਦ ਪੰਜਾਬ ਦੇ ਵਿੱਚ ਪਾਇਆ ਹੈ,
ਇਹਨਾਂ ਦੀ ਵੀ ਯੂਨੀਅਨ ਹੈ, ਵਾਕਈ ਯੂਨੀਅਨ।
ਇੱਕ ਪਖੰਡੀ ਬਾਬਾ ਚੱਕ ਲਿਆ ਉਹਨਾਂ ਦਾ ਇੱਥੋਂ ਆ ਛੰਨਾ ਤੋਂ ਚੱਕਿਆ ਹੋਇਆ, ਸਾਰੀ ਯੂਨੀਅਨ ਇਕੱਠੇ ਹੋ ਕੇ ਆ ਗਏ।
ਹਾਂ।
ਇਹ ਕਹਿੰਦੇ ਵੀ ਛੱਡੋ ਪ੍ਰਸ਼ਾਸਨ ਨੂੰ, ਕਹਿੰਦੇ ਪ੍ਰਸ਼ਾਸਨ ਅੰਦਰ ਧਰਨਾ ਲਾਉਣ ਨੂੰ ਤਿਆਰ, ਅੰਦਰ ਬਾਹਰ ਚ ਨਾਅਰੇਬਾਜ਼ੀ ਕਰੀ ਜਾਣ। ਉਹ ਬੰਦੇ ਦੇ ਬਲਾਤਕਾਰ ਦਾ ਪਰਚਾ ਪਿਆ ਪਿਆ, ਉਹਦੇ ਲਈ ਛਡਾਉਣ ਲਈ ਇਹ ਬੰਦੇ ਆਏ ਸੀਗੇ।
ਹੂੰ
ਮੈਂ ਜਦੋਂ ਗੁੱਸਾ ਮੈਨੂੰ ਚੜਿਆ, ਮੈਂ ਕਿਹਾ ਯਾਰ ਇਹ ਕਰ ਕੀ ਰਹੇ ਨੇਗੇ, ਮੈਂ ਪੈ ਗਿਆ ਉਹਨਾਂ ਦੇ ਤਿੰਨ ਚਾਰ ਦੇ ਮਗਰ।
ਇਹ ਡਾਂਗ ਫੇਰਾਂਗੇ ਯਾਰ, ਇਹ ਤੀਜੇ ਦਿਨ ਕਹਿੰਦਾ ਵੀਡੀਓ ਖੰਡਬਾਜ਼ ਹੁਣ ਕਿਹੜਾ ਬਾਬਾ ਯਾਰ ਕਲਾਕਾਰੀ ਦਾ।